ਠੀਕ ਹੈ, ਗੇਰ ਨਾ ਲਿਓ।
ਇੱਕ ਦਰਸ਼ਨ ਕਰਨਾ ਤਨ ਸੋਰੇ।
ਹੈਲੋ ਜੀ, ਸਤਿ ਸ਼੍ਰੀ ਅਕਾਲ। Welcome ਹੈ ਤੁਹਾਡਾ ਮੀਤ ਐਂਡ ਪ੍ਰੀਤ ਵਲੌਗਸ ਤੇ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ, ਪੋਹ ਦਾ ਮਹੀਨਾ ਹੋ ਗਿਆ ਸਟਾਰਟ ਤੇ ਹੁਣ ਸਾਹਿਬਜ਼ਾਦਿਆਂ ਦੇ ਸ਼ਹੀਦੀ ਦੇ ਦਿਨ ਆ ਜਾਣੇ ਨੇ ਬਹੁਤ ਜਲਦੀ, ਤੇ ਜਿਹੜੀ ਸੰਗਤਾਂ ਨੇ ਹੁਣੀ ਤੋਂ ਸਟਾਰਟ ਹੋ ਗਈਆਂ ਉਹ ਫ਼ਤਹਿਗੜ੍ਹ ਸਾਹਿਬ ਮੱਥਾ ਟੇਕਣ ਵਾਸਤੇ। ਤੇ ਅੱਜ ਅਸੀਂ ਟਾਈਮ ਹੋ ਗਿਆ 4, ਅਸੀਂ ਉੱਠੇ ਸੀਗੇ 3 ਵਜੇ ਤੇ ਅਸੀਂ ਨਹਾ ਨੂਹ ਕੇ ਆਪਣਾ ਰੈਡੀ ਹੋ ਗਏ ਸੀਗੇ ਤੇ ਅਸੀਂ ਵੀ ਅੱਜ ਚੱਲੇ ਸੀਗੇ ਫ਼ਤਹਿਗੜ੍ਹ ਸਾਹਿਬ ਮੱਥਾ ਟੇਕਣ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹੂੰਗੀ ਵੀ ਜਿਹੜਾ ਇਹ ਸਾਡਾ ਇਤਿਹਾਸ ਹੈ, ਛੋਟੇ ਛੋਟੇ ਬੱਚਿਆਂ ਨੇ ਸਾਹਿਬਜ਼ਾਦੇ ਜਿਹਨੇ ਸ਼ਹੀਦੀ ਦਿੱਤੀ ਸੀਗੀ, ਆਪਣੀ ਆਪਣੀ ਜਾਨ ਕੁਰਬਾਨ ਕੀਤੀ ਸੀਗੀ ਇੱਕ ਸਿੱਖੀ ਵਾਸਤੇ, ਵੀ ਤੁਸੀਂ ਆਪਣੇ ਸਾਰੇ ਜਿਹੜੇ ਵੀ ਛੋਟੇ ਛੋਟੇ ਬੱਚੇ ਨੇ ਉਹਨਾਂ ਨੂੰ ਇਤਿਹਾਸ ਬਾਰੇ ਦੱਸਿਆ ਕਰੋ ਤੇ ਫ਼ਤਹਿਗੜ੍ਹ ਸਾਹਿਬ ਮੱਥਾ ਜ਼ਰੂਰ ਟਿਕਾਇਆ ਕਰੋ। ਤੇ ਅਸੀਂ ਵੀ ਹੁਣ ਬਸ ਚਾਹ ਪੀਣ ਲੱਗੇ ਸੀਗੇ, ਬਾਕੀ ਅਸੀਂ ਹੋ ਗਏ ਸੀਗੇ ਰੈਡੀ, ਸਨੀ ਵੀ ਰੈਡੀ ਨੇ। ਤੇ ਤੁਹਾਨੂੰ ਅਸੀਂ ਮਿਲਦੇ ਹਾਂ ਗੁਰਦੁਆਰਾ ਸਾਹਿਬ ਜਾ ਕੇ। ਤੇ ਅਸੀਂ 4 ਵਜੇ ਘਰੋਂ ਚੱਲਣ ਲੱਗੇ ਹਾਂ ਤੇ ਅਸੀਂ ਬਸ ਅੱਧੇ ਪੌਣੇ ਘੰਟੇ 'ਚ ਅਸੀਂ ਉੱਥੇ ਪਹੁੰਚ ਜਾਵਾਂਗੇ। ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ।
ਤੇ ਹਾਂਜੀ ਮਿੱਤਰੋ, ਜਲਦੀ ਜਾਣ ਦਾ ਕਾਰਨ ਇਹੀ ਹੈ ਬਈ ਕਿਉਂਕਿ ਸੰਗਤ ਫਿਰ ਕਾਫੀ ਪਹੁੰਚ ਜਾਂਦੀ ਹੈ ਤੇ ਤਾਂ ਕਰਕੇ ਗੱਡੀ ਫਿਰ ਬਈ ਅੱਗੇ ਤੱਕ ਨਹੀਂ ਜਾਂਦੀ। ਤਾਂ ਉਸੇ ਰੀਜ਼ਨ ਕਰਕੇ ਫਿਰ ਆਪਾਂ ਸਾਜਰੇ ਚੱਲੇ ਹਾਂ ਮੱਥਾ ਟੇਕਣ ਕਿ ਗੱਡੀ ਚਲੋ ਅੱਗੇ ਤੱਕ ਚੱਲ ਜੂਗੀ ਤੇ ਮੱਥਾ ਟੇਕ ਲਾਂਗੇ ਆਪਣਾ ਨਾ, ਵਧੀਆ ਦਰਸ਼ਨ ਹੋ ਜਾਣਗੇ। ਤੇ ਬਾਕੀ ਤੁਸੀਂ ਵੀ ਸਾਰੇ ਜਣੇ ਬਈ ਜ਼ਰੂਰ ਦਰਸ਼ਨ ਕਰਿਓ ਤੇ ਆਪਣੇ ਪੂਰੇ ਪਰਿਵਾਰ ਨਾਲ ਜਾਇਓ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਜਾਇਓ। ਜ਼ਰੂਰੀ ਹੈ ਇੱਕ ਇੱਕ ਇਤਿਹਾਸ ਬਾਰੇ ਬੱਚਿਆਂ ਨੂੰ ਵੀ ਪਤਾ ਹੋਣਾ ਬਈ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਠੀਕ ਆ, ਬਾਕੀ ਆਪਾਂ ਵੀ ਰੈਡੀ ਆ ਤੇ ਪ੍ਰੋਪਰਲੀ ਚੱਲਦੇ ਹਾਂ ਘਰੋਂ ਹੁਣ ਤੇ ਨਿਕਲਦੇ ਫਿਰ ਅੱਗੇ ਜਾ ਕੇ ਮਿਲਦੇ ਤੁਹਾਨੂੰ। ਤੇ ਮੈਂ ਨਾ ਮਤਲਬ ਜਦੋਂ ਨਹਾ ਕੇ ਆਇਆ ਨਾ, ਮੈਂ ਕੱਪੜੇ ਪਾਉਣ ਲੱਗਿਆ ਸੀਗਾ। ਮੈਂ ਮੀਤ ਨੂੰ ਕਹਿ ਰਿਹਾ, ਮੈਂ ਕਿਹਾ ਮੀਤ ਠੰਡ ਬਹੁਤ ਹੈ ਬਾਹਰ। ਇਹ ਮੈਨੂੰ ਅੱਗੇ ਪਤਾ ਕੀ ਕਹਿ ਰਹੀ ਸੀਗੀ?
ਮੈਂ ਕਿਹਾ ਠੰਡ ਤਾਂ ਬਹੁਤ ਹੈ, ਪਰ ਧੰਨ ਉਹ ਬੱਚੇ ਸੀਗੇ। ਆਪਾਂ ਤਾਂ ਫਿਰ ਵੀ ਲੈ ਲੈ ਕੇ ਰਜਾਈਆਂ ਬੈਠੇ ਆ, ਉਹ ਠੰਡੇ ਬੁਰਜ 'ਚ ਸਿਰਫ ਇੱਕ ਉਹਨਾਂ ਨੇ ਕੱਪੜੇ ਪਾਏ ਹੋਏ ਸੀ ਤਨ 'ਤੇ, ਕੋਈ ਕੋਟੀ, ਕੋਈ ਸਵੈਟਰ, ਕੁਛ ਨਹੀਂ ਸੀਗਾ। ਵੀ ਧੰਨ ਉਹਨਾਂ ਦਾ ਜਿਗਰਾ ਸੀਗਾ ਵੀ ਉਹ ਇੰਨੀ ਠੰਡ 'ਚ ਠੰਡੇ ਬੁਰਜ 'ਚ ਕਿਵੇਂ ਬੈਠੇ ਸੀਗੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਇੰਨੇ ਇੰਨੇ ਉਹਨਾਂ ਨੂੰ ਲਾਲਚ ਦਿੱਤੇ ਜਾ ਰਹੇ ਸੀ, ਤੁਹਾਨੂੰ ਐਂ ਕਰਾਂਗੇ, ਤੁਸੀਂ ਸਾਡੀ ਗੱਲ ਮੰਨ ਲਓ, ਪਰ ਉਹਨਾਂ ਨੇ ਸਿੱਖੀ ਪਿੱਛੇ ਉਹਨਾਂ ਨੇ ਹਾਰ ਨਹੀਂ ਮੰਨੀ, ਆਪਣੀ ਜਾਨ ਦੀ ਕੁਰਬਾਨੀ ਦਿੱਤੀ।
ਨਹੀਂ ਤਾਂ ਉਹਨਾਂ ਨੂੰ
ਵੀ ਦੇਖੋ ਇੰਨੀ ਵਧੀਆ ਉਹਨਾਂ ਨੂੰ ਸਬਕ ਸਿਖਾਇਆ ਹੋਇਆ ਸੀ ਉਹਨਾਂ ਦੀ ਦਾਦੀ ਨੇ, ਮਾਤਾ ਗੁਜਰ ਕੌਰ ਜੀ ਨੇ।
ਮਤਲਬ ਉਹਨਾਂ ਨੂੰ ਸਿੱਖਿਆ ਇਹੋ ਜਿਹੀ ਦਿੱਤੀ ਹੋਈ ਸੀ ਹੈ ਨਾ ਗੁਰੂ ਵਾਲੀ।
ਉਹਨਾਂ ਨੇ ਮਤਲਬ ਸਿੱਖਿਆ ਇਹੋ ਜਿਹੀ ਸਮਝਾਈ ਸੀਗੀ। ਛੋਟੀ ਛੋਟੀ ਉਮਰ 'ਚ ਬੱਚੇ ਨੂੰ ਆਪਾਂ ਜੇ ਕਹੀਏ ਤਾਂ ਬੱਚੇ ਨਹੀਂ ਸਮਝਦੇ ਹੈਗੇ, ਪਰ ਉਹਨਾਂ ਨੂੰ ਇੰਨਾ ਕੁ ਗੁਰੂ ਦੇ ਲੜ ਲਾਇਆ ਹੋਇਆ ਸੀ ਉਹਨਾਂ ਨੇ ਸ਼ੁਰੂ ਤੋਂ ਵੀ ਉਹਨਾਂ ਨੇ ਸਿੱਖੀ ਲਈ ਆਪਣੀ ਜਾਨ ਦੇਤੀ, ਵੀ ਠੰਡ ਤੋਂ ਨਹੀਂ ਘਬਰਾਏ, ਕਿਸੇ ਚੀਜ਼ ਤੋਂ ਨਹੀਂ ਘਬਰਾਏ ਹੈਗੇ ਉਹ।
ਸਹੀ ਗੱਲ ਹੈ ਹਨਾ, ਆਪਾਂ ਕਿਵੇਂ ਠੰਡ ਠੰਡ ਕਰਦੇ ਹਾਂ।
ਵੀ ਤਾਂ ਹੀ ਮੈਂ ਕਹਿੰਦੀ ਹੁੰਦੀ ਹਾਂ ਕਿ ਸਾਰੇ ਆਪਾਂ ਆਪਣੇ ਬੱਚਿਆਂ ਨੂੰ ਇੰਨੇ ਕੁ ਪੱਕੇ ਕਰ ਲਓ ਕਿ ਉਹਨਾਂ ਨੂੰ ਆਹ ਦਿਨਾਂ ਬਾਰੇ ਪੂਰਾ ਇਤਿਹਾਸ ਦੱਸਿਆ ਕਰੋ ਕਿ ਉਹਨਾਂ ਨੂੰ ਫੀਲ ਹੋਏ ਕਿ ਸੱਚੀ ਨੂੰ ਵੀ ਉਹਨਾਂ ਨੇ ਸਾਡੇ ਲਈ ਕੁਰਬਾਨੀ ਕੀਤੀ ਸੀ ਤੇ ਵੀ ਕਿੰਨਾ ਉਹਨਾਂ ਦਾ ਜਿਗਰਾ ਸੀਗਾ ਛੋਟੇ ਛੋਟੇ ਬੱਚਿਆਂ ਦਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਦੋਸਤੋ। ਤੇ ਇਹ ਚੀਜ਼ਾਂ ਮੈਂ ਤਾਂ ਖੁਦ ਮਤਲਬ ਫੀਲ ਕਰਦੇ ਹਾਂ ਨਾ ਆਪਾਂ ਜਦੋਂ ਵੀ, ਕਿ ਜਦੋਂ ਆਪਾਂ ਨੂੰ ਲੱਗਦਾ ਕਿ ਹਾਂ ਠੰਡ ਹੈ ਠੰਡ ਹੈ। ਬਾਕੀ ਚਲੋ ਚੱਲਦੇ ਹਾਂ, ਬਾਕੀ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਹਾਂ, ਦਰਸ਼ਨ ਕਰਦੇ ਹਾਂ। ਲੋ ਬਈ ਆਪਾਂ ਪਹੁੰਚ ਗਏ ਸੀਗੇ ਤੇ ਅਰਦਾਸ ਹੋ ਰਹੀ ਸੀਗੀ ਬਾਈ, ਤੇ ਗੱਡੀ ਬਿਲਕੁਲ ਠੰਡੇ ਬੁਰਜ ਦੇ ਕੋਲੇ ਆਪਾਂ ਲਾਤੀ ਹੈ ਨਾ, ਤੇ ਵਧੀਆ ਖੁੱਲ੍ਹਾ ਤੇ ਦਰਸ਼ਨ ਕਰ ਲਈਏ, ਫਿਰ ਮਿਲਦੇ ਹਾਂ, ਨਾਲੇ ਤੁਹਾਨੂੰ ਕਰਾਉਂਦੇ ਹਾਂ।
ਕੋਟ ਸਿਮਰਤ ਪੁਰਾਨ ਸ਼ਾਸਤਰ।
ਵੇਲਾ ਨਿਤ ਦਰਸ਼ਨ ਕਰਨਾ, ਤਨ ਸੋ ਵੇਲਾ ਨਿਤ ਦਰਸ਼ਨ ਕਰਨਾ, ਤਨ ਸੋ ਵੇਲਾ। ਦਰਸ਼ਨ ਕਰਨਾ, ਤਨ ਸੋ ਵੇਲਾ ਨਿਤ ਦਰਸ਼ਨ ਕਰਨਾ।
ਠੀਕ ਵੀ ਹੈ, ਗੇਰ ਨਾ ਲਿਓ।
ਲੋ ਬਾਈ ਆਪਾਂ ਆ ਗਏ ਠੰਡੇ ਬੁਰਜ ਵਾਲੀ ਸਾਈਡ। ਬਾਕੀ ਬਾਈ ਦਰਸ਼ਨ ਵਧੀਆ ਹੋ ਗਏ, ਇੱਧਰ ਵੀ ਤੁਸੀਂ ਦਰਸ਼ਨ ਕਰ ਲਓ ਸਾਰੇ ਜਣੇ। ਲੋ ਬਾਈ ਠੰਡੇ ਬੁਰਜ ਦੇ ਵੀ ਕਰੋ ਦਰਸ਼ਨ। ਚਲੋ ਬਈ ਆਪਾਂ ਪਹੁੰਚੇ ਆ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ। ਇੱਧਰ ਵੀ ਕਰ ਲਈਏ ਬਾਈ ਦਰਸ਼ਨ। ਲੋ ਜੀ, ਕਰੋ ਦਰਸ਼ਨ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਦੇ। ਪਹੁੰਚ ਗਏ ਆ ਬਾਈ ਆਪਾਂ ਇੱਧਰ।
ਕਿਰਤ ਤਾਮ ਦੇ ਨਾਨਕ ਆਬਾਰੇ ਦਾ ਢੋਲਾ ਲਹਿੰਦੀ ਧਾਮ ਦੇ ਕਮੂਲ ਮੁਖ ਆਪਣਾ ਮਨ ਮੁੰਡਾ ਆਪ ਬਣਾਏ ਦੇ ਹਉ ਢਲੀ ਕਦੀ ਚਾ ਹੋਰ ਹੁਕਮ ਚਾਟ ਸਕਾਏ ਦੇ ਤਿਨ ਮੰਗਾ ਜਿਤ ਜਿਤ ਆਏ ਦੇ ਤੁਝੇ ਤੇ ਆਏ ਦੇ ਤੁਝੇ ਤੇ ਆਏ ਦੇ ਸਹਿਜੇ ਹੀ ਸਤ ਸਮਾਇਆ ਸਤ ਸਮਾਇਆ ਸਤ ਸਮਾਇਆ।
ਜੀ ਅਸੀਂ ਟੇਕ ਲਿਆ ਸੀਗਾ ਮੱਥਾ ਤੇ ਹੁਣ ਬਸ ਅਸੀਂ ਚੱਲੇ ਸੀਗੇ ਘਰ ਨੂੰ। ਤੇ ਇੱਥੇ ਖੁੱਲ੍ਹੀ ਆ ਹਲੇ, ਜਿਨ੍ਹਾਂ ਨੇ ਵੀ ਆਉਣਾ ਹੁਣ ਬਸ ਤੁਸੀਂ ਆ ਸਕਦੇ ਹੋ। ਤੇ ਹੁਣ ਅਸੀਂ ਬਸ ਕਰ ਟੇਕ ਲਿਆ ਸੀਗਾ ਮੱਥਾ, ਅੰਦਰ ਦਾ ਵੀ ਸਨੀ ਨੇ ਲਿਆ ਸ਼ੋਟ। ਤੇ ਤੁਹਾਨੂੰ ਮਿਲਦੇ ਆ ਅੱਗੇ ਜਾ ਕੇ। ਸਾਰੇ ਕਰ ਆਏ ਸੀਗੇ ਦਰਸ਼ਨ ਗੁਰਦੁਆਰਾ ਸਾਹਿਬ ਦੇ। ਤੇ ਸਾਡਾ ਵੀਡੀਓ ਬਣਾਉਣ ਦਾ ਮਤਲਬ ਇਹ ਆ ਵੀ ਜਿਹੜੇ ਘਰੋਂ ਨਹੀਂ ਜਾ ਸਕਦੇ, ਵੀ ਉਹਨਾਂ ਨੂੰ ਕੋਈ ਆਵਾਜਾਈ ਆ, ਨਹੀਂ ਜਾ ਸਕਦੇ, ਉਹ ਵੀਡੀਓ ਰਾਹੀਂ ਦਰਸ਼ਨ ਕਰ ਲੈਣ। ਜਿਵੇਂ ਕੋਈ ਮੇਰੇ ਵੀਰ ਭੈਣਾਂ ਬਾਹਰ ਬੈਠੀਆਂ ਨੇ, ਉਹ ਵੀ ਦਰਸ਼ਨ ਕਰ ਲੈਣ ਗੁਰਦੁਆਰਾ ਸਾਹਿਬ ਦੇ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹੂੰਗੀ, ਤੁਸੀਂ ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ ਦੱਸਿਆ ਕਰੋ, ਕਿਵੇਂ ਛੋਟੇ ਛੋਟੇ ਬੱਚਿਆਂ ਨੇ ਕੁਰਬਾਨੀ ਦਿੱਤੀ ਸੀਗੀ, ਸ਼ਹੀਦ ਹੋਏ ਸੀਗੇ। ਵੀ ਸਾਰੇ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਜ਼ਰੂਰ ਜਾਇਓ ਤੇ ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ, ਆਪਣੇ ਸਿੱਖ ਇਤਿਹਾਸ ਬਾਰੇ ਦੱਸਿਓ ਵੀ ਉਹਨਾਂ ਨੇ ਕੁਰਬਾਨੀਆਂ ਦੇ ਕੇ ਸਾਨੂੰ ਸਿੱਖੀ ਦਿੱਤੀ ਸੀਗੀ ਤੇ ਅਸੀਂ ਆਪਣੀ ਸਿੱਖੀ ਨੂੰ ਕਿਵੇਂ ਸੰਭਾਲਣਾ। ਤੇ ਇਸੇ ਨਾਲ ਹੀ ਮੈਂ ਕਰਦੀ ਹਾਂ ਵੀਡੀਓ the and, ਤੇ ਮਿਲਦੇ ਹਾਂ ਤੁਹਾਨੂੰ ਕਿਸੇ ਨੈਕਸਟ ਵਧੀਆ ਜਿਹੇ ਵਲੌਗ ਵਿੱਚ। ਤੇ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।